ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟਰੈਫਿਕ ਨਿਯਮਾਂ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ, ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ, ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟਰੈਫਿਕ ਨਿਯਮਾਂ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ, ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ, ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟਰੈਫਿਕ ਨਿਯਮਾਂ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ, ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ। ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ। ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ। ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ। ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ। ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ। ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜੇ ਲੋਕਾਂ ਨੂੰ ਸਮਝਾਇਆ ਜਾਂਦਾ ਹੈਗਾ, ਲੋਕਾਂ ਨੂੰ ਸਾਰੇ ਸਿੱਧੇ ਰਾਹ ਪਾਇਆ ਜਾਂਦਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਹੈਗੇ ਨੇ, ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹ ਆਪਣੇ ਉਹਨਾਂ ਸਿਰ ਤੇ ਜੂੰ ਨਹੀਂ ਰੇਂਗਦੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹਟਦੇ ਨਹੀਂ ਹੈਗੇ ਆ। ਪਰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ, ਇੱਕ ਲੜਕੀ ਫਲਾਈਓਵਰ ਤੇ ਚੜ੍ਹ ਕੇ ਔਰ ਕੰਨਾਂ ਦੇ ਵਿੱਚ ਹੈੱਡਫੋਨ ਲਗਾ ਕੇ ਲਗਾਤਾਰ ਕਿੱਦਾਂ ਦੇ ਰੋਲ ਕਰ ਰਹੀ ਹੈ, ਖੜੀ ਹੋ ਕੇ ਚਲਾ ਰਹੀ ਹੈ, ਬਹਿ ਕੇ ਚਲਾ ਰਹੀ ਹੈ, ਇੱਕ ਹੱਥ ਛੱਡ ਕੇ ਚਲਾ ਰਹੀ ਹੈ। ਔਰ ਇਸ ਵੀਡੀਓ ਨੂੰ ਅਸੀਂ ਦਿਖਾਵਾਂਗੇ ਤੁਹਾਡੇ ਆਪਣੇ ਚੈਨਲ ਦੇ ਉੱਤੇ, ਔਰ ਇਸ ਵੀਡੀਓ ਤੁਸੀਂ ਦੇਖਿਓ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਜਿਹੜੀ ਲੜਕੀ ਹੈਗੀ ਹੈ, ਜਿੱਦਾਂ ਇਹ ਚਲਾ ਰਹੀ ਐਕਟਿਵਾ ਤੇ ਸਵਾਰ ਹੋ ਕੇ ਚਲਾ ਰਹੀ ਹੈ, ਡਾਂਸ ਕਰ ਰਹੀ ਹੈਗੀ ਹੈ, ਤੇ ਉਸ ਤੋਂ ਬਾਅਦ ਟ੍ਰੈਫਿਕ ਨਿਯਮਾਂ ਦੀ ਜਿਹੜੀ ਧੱਜੀਆਂ ਉਡਾਉਂਦੀ ਨਜ਼ਰ ਆ ਰਹੀ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਇਹ ਕਿਆ ਸਹੀ ਹੈ ਜਾਂ ਕਿਆ ਗਲਤ ਹੈ, ਔਰ ਤੁਸੀਂ ਇਸ ਵੀਡੀਓ ਜਰਾ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਔਰ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।